ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਰਹੇ ਹਾਂ ਵਰਤਮਾਨ ਸਮੇਂ ਦੀਆਂ ਚੁਣੌਤੀਆਂ। ਤੋ ਅੱਜ ਅਸੀਂ ਇਸ ਸੰਬੰਧ ਵਿਚਾਰ ਕਰਾਂਗੇ ਇਸ ਲੜੀ ਵਿੱਚ ਸਿੱਖੀ ਦਾ ਸਰੂਪ। ਤੋ ਸਿੱਖੀ ਦਾ ਸਰੂਪ ਜੋ ਬਾਹਰਲਾ ਸਰੂਪ ਹੈ, ਅੱਜ ਅਸੀਂ ਉਹਦੀ ਗੱਲ ਕਰਦੇ ਹਾਂ। ਪੰਜ ਕਕਾਰੀ ਵਰਦੀ ਦਾ ਧਾਰਨੀ ਹੋਣਾ, ਸਾਬਤ ਸੂਰਤ ਦਸਤਾਰ ਸਿਰਾ ਹੋਣਾ, ਇਹ ਸਿੱਖੀ ਦਾ ਸਰੂਪ ਹੈ। ਪਰ ਅੱਜ ਬੜੀ ਅਫਸੋਸ ਦੀ ਗੱਲ ਹੈ ਕਿ ਅਣਮਤੀ ਲੋਕ ਤਾਂ ਇਹ ਗੱਲ ਆਖਦੇ ਹੀ ਹਨ ਕਿ ਜੀ ਇਹਦੀ ਇਹਦਾ ਕੀ ਫਾਇਦਾ ਹੈ, ਕੇਸਾਂ ਦਾੜੀਆਂ ਦਾ ਕੀ ਫਾਇਦਾ ਜੀ। ਉਸ ਵਕਤ ਇੱਕ ਖਾਲਸਾਈ ਫੌਜ ਦੀ ਲੋੜ ਸੀ ਤੇ ਗੁਰੂ ਸਾਹਿਬ ਨੇ ਖਾਲਸੇ ਸਾਜੇ ਸਨ ਕੇਸਾਧਾਰੀ, ਤੇ ਹੁਣ ਉਹ ਲੋੜ ਨਹੀਂ ਹੈ, ਗੈਰ ਮੁਲਕੀ ਰਾਜ ਨਹੀਂ ਹੈ ਤੇ ਉਹ ਜ਼ੁਲਮ ਉਸੇ ਤੋਂ ਬੰਦ ਹੋ ਚੁੱਕੇ ਨੇ ਤੇ ਹੁਣ ਇਸ ਦੀ ਕੋਈ ਲੋੜ ਨਹੀਂ ਹੈ। ਤੇ ਉਹ ਇਹ ਵੀ ਕਹਿੰਦੇ ਨੇ ਕਿ ਬੇਸਿਕਲੀ ਸਿੱਖ ਹਿੰਦੂ ਹੀ ਹੈ। ਇਹ ਲਫ਼ਜ਼ ਵੀ ਇਹ ਲੋਕ ਬੋਲਦੇ ਹਨ। ਉਹ ਤੇ ਚਲੋ ਦੁਸ਼ਮਣੀ ਭਾਵਨਾਵਾਂ ਕਾਰਨ, ਈਰਖਾ ਭਾਵਨਾ ਕਾਰਨ ਬੋਲਦੇ ਹਨ। ਬੜੀ ਸ਼ਰਮ ਉਸ ਲਈ ਆਉਂਦੀ ਹੈ ਜਿਸ ਲਈ ਇੱਕ ਸਿੱਖ ਘਰਾਣੇ ਦਾ ਜੰਮਪਲ ਬੱਚਾ ਉਹ ਕੇਸ ਦਾੜੀ ਦੀ ਬੇਅਦਬੀ ਕਰਦਾ ਹੋਵੇ ਤੇ ਉਹ ਮੋਨਾ ਹੋ ਗਿਆ ਹੋਵੇ ਤੇ ਫਿਰ ਉਹ ਇਹ ਗੱਲ ਆਖੇ ਜੀ ਕਿ ਮੈਂ ਵੀ ਸਿੱਖ ਹਾਂ। ਜਦ ਸਿੱਖੀ ਵਿੱਚ ਸਿੱਖੀ ਸਰੂਪ ਦੀ ਬੜੀ ਮਹੱਤਤਾ ਹੈ, ਇਹ ਸਿਰਫ ਇਸ ਲਈ ਨਹੀਂ ਕਿ ਅਸੀਂ ਹੋਰ ਕੌਮਾਂ ਨਾਲੋਂ ਆਪਣੀ ਕੋਈ ਵੱਖਰੀ ਪਹਿਚਾਣ ਬਣਾਉਣੀ ਹੈ, ਨਹੀਂ, ਬਲਕਿ ਇਹ ਸਾਡੀ ਪਹਿਚਾਣ ਉਸ ਪਰਮਾਤਮਾ ਨੇ ਆਪ ਹੀ ਬਣਾਈ ਹੈ। ਹਰ ਇਨਸਾਨ ਅਗਰ ਉਹ ਆਪਣੇ ਸਰੀਰ ਨਾਲ ਛੇੜਛਾੜ ਨਾ ਕਰੇ, ਦਾੜੀ ਕੇਸਾਂ ਦੀ ਬੇਅਦਬੀ ਨਾ ਕਰੇ, ਸੁੰਨਤ ਨਾ ਕਰੇ, ਤਾਂ ਇਹੀ ਰੂਪ ਜੋ ਇੱਕ ਸੰਤ ਸਿਪਾਹੀ ਸਿੱਖ ਦਾ ਹੁੰਦਾ ਰੂਪ, ਇਹ ਰੂਪ ਬਣਦਾ ਹਰ ਇਨਸਾਨ ਦਾ। ਉਹ ਬਾਅਦ ਵਿੱਚ ਆਪਣਾ ਨਾਂ ਕੁਝ ਵੀ ਰਖਾ ਲਵੇ, ਲੇਕਿਨ ਸਰੀਰਕ ਜਿਹੜੀ ਬਣਤਰ ਹੈ ਉਹ ਸਾਰੇ ਦੀ ਪਰਮਾਤਮਾ ਨੇ ਇਹੋ ਜਿਹੀ ਰੱਖੀ ਹੋਈ ਹੈ। ਇਸ ਲਈ ਕੇਸ ਦਾੜੀ ਅਸੀਂ ਆਪ ਨਹੀਂ ਬਣਾਏ, ਕੋਈ ਵੱਖਰੀ ਪਹਿਚਾਣ ਲਈ ਅਸੀਂ ਨਹੀਂ ਬਣਾਏ, ਬਲਕਿ ਕੁਦਰਤ ਦੀ ਜਿਸ ਸਰੀਰ ਨਾਲ ਇਹ ਜਿਵੇਂ ਬਾਕੀ ਅੰਗ ਹਨ, ਇਸ ਤਰ੍ਹਾਂ ਕੇਸ ਦਾੜੀ, ਬਦਨ ਦੇ ਰੋਮ, ਇਹ ਵੀ ਸਾਡੇ ਜਿਸਮ ਦੇ ਅੰਗ ਹਨ ਔਰ ਇਹਨਾਂ ਦਾ ਸਰੀਰ ਨਾਲ ਕੋਈ ਮਹੱਤਵ ਹੈ। ਇਹ ਬੇਮਹੱਤਵ ਬਿਲਾ ਮਤਲਬ ਨਹੀਂ ਲਗਾਏ ਗਏ ਸਰੀਰ ਦੇ ਨਾਲ, ਇਸ ਦੀ ਬੜੀ ਮਹੱਤਤਾ ਹੈ। ਤੋ ਲਿਹਾਜ਼ਾ ਇਸ ਗੱਲ ਨੂੰ ਅਸੀਂ ਨਹੀਂ ਸਮਝ ਰਹੇ ਅੱਜ ਕਿ ਸਾਡੇ ਬਹੁਤ ਸਾਰੇ ਲੋਕ ਸਿੱਖੀ ਨਾਮ ਸਿੰਘ ਵਾਲਾ ਹੁੰਦਾ ਹੈ, ਸਿੱਖ ਘਰਾਣੇ ਦੇ ਹੁੰਦੇ ਹਨ, ਪਿਤਾ ਦਾਦੇ ਕੇਸਾਧਾਰੀ ਸਾਬਤ ਸੂਰਤ, ਪਰ ਬੱਚੇ ਅੱਗੇ ਮੌਨ ਕੌਣ ਹੋ ਕੇ ਫਿਰ ਕਹਿੰਦੇ ਨੇ ਜੀ ਅਸੀਂ ਵੀ ਸਿੱਖ ਹਾਂ। ਬਲਕਿ ਇੱਥੇ ਤੱਕ ਕਿ ਸਿੱਖੀ ਵਿੱਚ ਸ਼ਾਮਲ ਹੋਣ ਦੇ ਲਈ ਕਾਨੂੰਨੀ ਲੜਾਈਆਂ ਵੀ ਲੜਦੇ ਫਿਰਦੇ ਹਨ ਕਈ। ਮੈਂ ਤੇ ਸ਼ਰਮਸਾਰ ਹੋ ਗਿਆ ਭਾਈ, ਇੱਕ ਮੰਨਿਆ ਪਰਮੰਨਿਆ ਪ੍ਰਚਾਰਕ, ਮੈਂ ਨਾਂ ਨਾ ਲਵਾਂ, ਪਿਛਲੇ ਦਿਨੀ ਉਹ ਉਹਦੀ ਉਹਨਾਂ ਦੀ ਇੱਕ ਪੋਸਟ ਆ ਗਈ ਕਿ ਜੀ ਪੰਜਾਬ ਵਿੱਚ ਬਹੁਤ ਸਾਰੀ ਦੁਨੀਆ ਜਿਹੜੀ ਹੈ ਉਹ ਕੇਸ ਦਾੜੀਆਂ ਨੂੰ ਤਿਲਾਂਜਲੀ ਦੇ ਚੁੱਕੀ ਹੈ ਤੇ ਲਿਹਾਜ਼ਾ ਉਹਨਾਂ ਨੂੰ ਵਿੱਚੋਂ ਖਾਰਜ ਨਹੀਂ ਕੀਤਾ ਜਾ ਸਕਦਾ ਤੇ ਸਾਨੂੰ ਕੋਈ ਮਰਿਆਦਾ 'ਚ ਥੋੜ੍ਹੀ ਢਿੱਲ ਵਰਤਣੀ ਚਾਹੀਦੀ ਹੈ। ਮਤਲਬ ਉਹਦੇ ਕਹਿਣ ਦਾ ਮਤਲਬ ਇਹ ਸੀ ਕਿ ਇਹਨਾਂ ਨੂੰ ਵੀ ਸਿੱਖੀ ਵੀ ਦਾਇਰੇ ਵਿੱਚ ਸਮਝਿਆ ਜਾਏ। ਕਿੱਡੀ ਵੱਡੀ ਗਲਤ ਗੱਲ ਹੈ ਕਿ ਇੱਕ ਪ੍ਰਚਾਰਕ ਉੱਠ ਕੇ ਇਹ ਲਫ਼ਜ਼ ਬੋਲਦਾ ਹੈ ਕਿ ਜਿਹੜੇ ਦਾੜੀ ਕੇਸ ਕਟਾ ਚੁੱਕੇ ਉਹਨਾਂ ਨੂੰ ਵੀ ਸਿੱਖ ਸਮਝਿਆ ਜਾਏ। ਯਾਰ ਸਿੱਖੀ ਨਾ ਹੋ ਗਈ, ਖੇਡ ਹੋ ਗਈ, ਮੋਮ ਦੀ ਨੱਕ ਹੋ ਗਈ, ਜਿੱਧਰ ਦਿਲ ਕੀਤਾ ਤੇ ਮਰੋੜ ਲਈ।
ਉਹ ਕਹਿੰਦੇ ਨੇ ਜੀ, ਅਸੀਂ ਕੇਸਾਂ ਦਾੜ੍ਹੀਆਂ ਵਾਲੇ ਸਾਬਤ ਸੂਰਤ ਦੇਖੇ ਨੇ ਗ- ਗਲਤ ਕੰਮ ਕਰਦੇ, ਬੜੇ ਬੜੇ ਪੁੱਠੇ ਕੰਮ ਕਰਦੇ ਨੇ, ਉਹਨਾਂ ਕੋਲੋਂ ਅਸੀਂ ਚੰਗੇ ਆ ਜੀ, ਸਾਡੇ ਸਿੱਖੀ ਪਿਆਰ ਜ਼ਿਆਦੇ, ਫਲਾਣਾ ਢੀਮ ਹੈ। ਇਸ ਕਿਸਮ ਦੇ ਉਲਟ ਪੁਲਟ ਗੱਲਾਂ ਕਰਦੇ ਨੇ। ਬਈ ਕੋਈ ਸਿੱਖੀ ਸਰੂਪ ਵਾਲਾ ਬੰਦਾ ਅਗਰ ਗਲਤੀ ਕਰ ਜਾਏ, ਇਸ ਦਾ ਮਤਲਬ ਇਹ ਨਹੀਂ ਹੈ ਕਿ ਸਿੱਖੀ ਸਰੂਪ ਨੂੰ ਹੀ ਬੇਕਾਰ ਸਮਝਣਾ ਸ਼ੁਰੂ ਕਰ ਦਈਏ ਅਸੀਂ। ਤੇ ਜੇ ਸਿੱਖੀ ਸਰੂਪ ਵਾਲੇ ਗਲਤ ਕੰਮ ਕਰਦੇ ਨੇ, ਤਾਂ ਜਿਨ੍ਹਾਂ ਦਾ ਸਿੱਖੀ ਸਰੂਪ ਨਹੀਂ, ਉਹ ਕਿਹੜੇ ਸਾਰੇ ਕੰਮ ਠੀਕ ਹੀ ਕਰਦੇ ਨੇ? ਜੇ ਇੱਕ ਅੱਧਾ ਕੋਈ ਬੰਦਾ ਸਿੱਖੀ ਸਰੂਪ ਨੂੰ ਤਿਲਾਂਜਲੀ ਦੇ ਕੇ ਵੀ ਸਿੱਖੀ ਦਾ ਭਲਾ ਲੋਚਦਾ ਹੈ, ਚੰਗੀ ਗੱਲ ਹੈ। ਜੇ ਬਈ ਤੂੰ ਸਿੱਖੀ ਦਾ ਭਲਾ ਲੋਚਦਾ ਹੈ, ਤੇ ਫਿਰ ਸਿੱਖੀ ਸਰੂਪ ਧਾਰਨ ਕਰਦੇ ਤੈਨੂੰ ਕੀ ਪਰੇਸ਼ਾਨੀ ਹੈ? ਤੂੰ ਇੰਨਾ ਆਲਸੀ ਦਲਿੱਦਰੀ ਹੈ ਕਿ ਆਪਣੇ ਕੇਸਾਂ ਦੀ ਸੰਭਾਲ ਨਾ ਕਰਨ ਦੇ ਕਾਰਨ ਇਹ ਆਪਣਾ ਸ਼ਾਰਟਕਟ ਕੰਮ ਤੂੰ ਅਪਣਾ ਲਿਆ। ਜੇ ਤੂੰ ਐਡਾ ਢਿੱਲੜਾ ਹੈ, ਐਡਾ ਆਲਸੀ ਹੈ, ਤੇ ਫਿਰ ਤੂੰ ਕਾਹਦੇ ਸਿੱਖੀ ਦੇ ਦਾਅਵੇ ਕਰਦਾ ਪਿਆ, ਕਾਹੀ ਸਿੱਖੀ ਦੇ ਦਾਅਵੇ ਕਰਦਾ ਤੂੰ? ਇਹ ਮੈਂ ਨਹੀਂ ਸਮਝਦਾ ਕਿ ਕੋਈ ਬੰਦਾ ਕੇਸਾਂ ਦਾੜ੍ਹੀਆਂ ਨੂੰ ਤਿਲਾਂਜਲੀ ਦੇ ਕੇ, ਕੇਸਾਂ ਦਾੜ੍ਹੀਆਂ ਦੀ ਬੇਅਦਬੀ ਕਰਕੇ, ਜਿਹੜਾ ਕਿ ਸਿੱਖੀ ਵਿੱਚ ਉਸ ਨੂੰ ਪਤਿਤ ਕਿਹਾ ਜਾਂਦਾ ਹੈ, ਆਪਣੇ ਧਰਮ ਤੋਂ ਗਿਰ ਗਿਆ ਕਹਿੰਦਾ ਹੈ, ਚਾਰ ਕੁਰਹਿਤਾਂ ਵਿੱਚੋਂ ਇੱਕ ਕੁਰਹਿਤ ਹੈ, ਤੇ ਫਿਰ ਵੀ ਉਹ ਆਪਣੇ ਆਪ ਨੂੰ ਸਿੱਖ ਸਮਝੀ ਜਾਏ ਜਾਂ ਸਿੱਖ ਅਖਵਾਉਣ ਦੇ ਲਈ ਉਹ ਯਤਨਸ਼ੀਲ ਹੋਇਆ ਹੋਵੇ, ਇਹ ਬੜੀ ਭਾਰੀ ਗਲਤੀ ਹੈ। ਔਰ ਪ੍ਰਚਾਰਕ ਲੋਕ ਅਗਰ ਐਸਾ ਬੋਲਣ, ਇਹ ਵੀ ਵੱਡੀ ਭਾਰੀ ਗਲਤੀ ਹੈ। ਇੱਕ ਹੋਰ ਲਫ਼ਜ਼ ਹੈ ਜਿਹੜਾ ਆਮ ਲੋਕ ਵਰਤਦੇ ਨੇ ਕਿ ਜਿਹੜੇ ਬਿਨਾਂ ਕਿਸੇ ਕਹਿੰਦੇ ਅਸੀਂ ਸਹਿਜਧਾਰੀ ਸਿੱਖ ਹਾਂ। ਮੈਂ ਹੈਰਾਨ ਹਾਂ, ਪੂਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕਿਤੇ ਸਹਿਜਧਾਰੀ ਸਿੱਖ ਲਫ਼ਜ਼ ਨਹੀਂ ਆਇਆ, ਨਾ ਹੀ ਸਿੱਖ ਰਹਿਤ ਮਰਿਆਦਾ ਵਿੱਚ ਸਹਿਜਧਾਰੀ ਦੀ ਕੋਈ ਗੱਲ ਕੀਤੀ ਗਈ ਹੈ। ਸਿੱਖ ਦੀ ਡੈਫੀਨੇਸ਼ਨ ਹੈ, ਸਿੱਖ ਦੀ ਤਾਰੀਫ ਕੀਤੀ ਗਈ ਹੈ ਰਹਿਤ ਮਰਿਆਦਾ ਦੇ ਆਰੰਭਤਾ ਵਿੱਚ, ਪਰ ਸਹਿਜਧਾਰੀ ਸਿੱਖ ਦੀ ਕੋਈ ਤਾਰੀਫ ਨਹੀਂ ਹੈ। ਸਿੱਖੀ ਸਿਧਾਂਤਾਂ ਵਿੱਚ, ਸਿੱਖੀ ਕਲਚਰ ਵਿੱਚ ਸਹਿਜਧਾਰੀ ਨਾਂ ਦੀ ਕੋਈ ਚੀਜ਼ ਹੁੰਦੀ ਹੀ ਨਹੀਂ ਹੈ। ਜਾਂ ਸਿੱਖ ਹੈ ਤੇ ਜਾਂ ਗੈਰ ਸਿੱਖ ਹੈ। ਤੋ ਜਿਹੜਾ ਸਿੱਖ ਹੈ, ਉਹ ਸਾਬਤ ਸੂਰਤ, ਦਸਤਾਰ ਸਿਰਾ, ਕੇਸਾਧਾਰੀ ਹੁੰਦਾ ਹੈ। ਕਈ ਦਫਾ ਕਾਨੂੰਨੀ ਮਾਹਿਰੀਨ ਵੀ ਇਹੋ ਜਿਹੇ ਸਵਾਲ ਖੜ੍ਹੇ ਕਰ ਦਿੰਦੇ ਨੇ ਕਿ ਜੀ ਕੇਸ ਜ਼ਰੂਰੀ ਹਨ, ਦਸਤਾਰ ਜ਼ਰੂਰੀ ਹੈ। ਸਾਨੂੰ ਸਮਝਣਾ ਚਾਹੀਦਾ ਹੈ, ਸਾਡੀ ਰਹਿਤ ਮਰਿਆਦਾ 'ਚ ਵੀ ਲਿਖਿਆ ਹੋਇਆ ਹੈ ਕਿ ਦਸਤਾਰ ਔਰ ਕਛਹਿਰੇ ਤੋਂ ਛੁੱਟ ਬਾਕੀ ਲਿਬਾਸ ਦੇ ਬਾਰੇ ਕੋਈ ਸਖਤਾਈ ਨਹੀਂ ਹੈ। ਇਹ ਦੋ ਜਿਹੜੀਆਂ ਚੀਜ਼ਾਂ ਨੇ, ਦਸਤਾਰ ਔਰ ਕਛਹਿਰਾ, ਡਰੈਸ ਵਿੱਚੋਂ ਡਰੈਸ ਵਿੱਚੋਂ ਇਹ ਚੀਜ਼ਾਂ ਇੱਕ ਸਿੱਖ ਦੇ ਸਰੀਰ ਦੇ ਨਾਲ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਸਿੱਖ ਦਸਤਾਰਧਾਰੀ ਹੋਣਾ ਚਾਹੀਦਾ ਹੈ ਔਰ ਪੰਜਾਂ ਕਕਾਰਾਂ ਵਿੱਚ ਜਿਹੜਾ ਇੱਕ ਕਕਾਰ ਕਛਹਿਰਾ ਹੈ, ਇਹ ਜ਼ਰੂਰ ਹੋਣਾ ਚਾਹੀਦਾ। ਬਾਕੀ ਡਰੈਸ ਤੁਸੀਂ ਕੋਈ ਵੀ ਡਰੈਸ ਪਹਿਨ ਸਕਦੇ ਹੋ, ਨਗੇਜ ਪੂਰਾ ਢੱਕਿਆ ਹੋਣਾ ਚਾਹੀਦਾ, ਸਰੀਰ ਦੀ ਗਲਤ ਪ੍ਰਦਰਸ਼ਨੀ ਨਹੀਂ ਹੋਣੀ ਚਾਹੀਦੀ, ਐਸਾ ਜਿਹੜਾ ਹੈ ਜ਼ਿਕਰ ਹੈ ਉੱਥੇ। ਤੋ ਫਿਰ ਅਸੀਂ ਇਸ ਕਿਸਮ ਦੀਆਂ ਢੁੰਜਣਾਂ ਕਰਕੇ ਸਿੱਖੀ ਨੂੰ ਢਾਹ ਲਾਉਣ ਵਾਲੀਆਂ ਗੱਲਾਂ ਕਰਦੇ ਹਾਂ। ਸਿੱਖੀ ਸਰੂਪ ਹੀ ਸਾਬਤ ਸੂਰਤ ਬੰਦਾ ਅਗਰ ਗਲਤੀਆਂ ਕਰਦਾ ਸਿੱਖੀ ਦੇ ਉਲਟ, ਉਹ ਵੀ ਬੜੀ ਭਾਰੀ ਗਲਤੀ ਹੈ। ਉਹਨੂੰ ਤੇ ਤਨਖਾਹੀਆ ਜਾਂ ਪਤਿਤ ਕਰਾਰ ਕੀਤਾ ਜਾ ਸਕਦਾ ਅਗਰ ਕੋਈ ਐਸੀ ਗਲਤੀ ਕਰਦਾ ਹੈ। ਪਰ ਜਿਹੜਾ ਸਿੱਖੀ ਸਰੂਪ ਹੀ ਤਿਲਾਂਜਲੀ ਦੇ ਚੁੱਕਾ ਹੈ, ਉਹ ਵੀ ਆਪਣੇ ਆਪ ਨੂੰ ਅਧੂਰਾ ਹੀ ਸਮਝੇ, ਆਪਣੇ ਆਪ ਨੂੰ ਸੰਪੂਰਨ ਨਾ ਸਮਝੇ। ਤਾਂ ਇਹ ਵੀ ਇੱਕ ਵਕਤ ਦੀ ਬੜੀ ਭਾਰੀ ਚੁਣੌਤੀ ਹੈ ਕਿ ਇਸ ਚੀਜ਼ ਨੂੰ ਸੰਭਾਲਿਆ ਜਾਏ, ਇਸ ਚੀਜ਼ ਤੇ ਜ਼ੋਰ ਦਿੱਤਾ ਜਾਏ। ਸਿੱਖ ਪਰਿਵਾਰਾਂ ਵਿੱਚੋਂ ਜਿਹੜਾ ਬੱਚਾ ਇਸ ਤਰ੍ਹਾਂ ਦੀ ਬੇਅਦਬੀ ਕਰਦਾ ਹੈ, ਉਸ ਨੂੰ ਉਹ ਮਾਣ ਨਾ ਦਿੱਤਾ ਜਾਏ ਜਿਹੜਾ ਅਸੀਂ ਦੇ ਰਹੇ ਹਾਂ, ਔਰ ਜਿਹਦੇ ਕਾਰਨ ਇਹ ਵਬਾ ਜਿਹੜੀ ਹੈ ਹੋਰ ਜ਼ਿਆਦਾ ਫੈਲਦੀ ਪਈ ਹੈ। ਤੋ ਇਸ ਵਾਸਤੇ ਇਹ ਵੀ ਇੱਕ ਬੜੀ ਵੱਡੀ ਚੁਣੌਤੀ ਹੈ ਸਿੱਖ ਕੌਮ ਦੇ ਵਿੱਚ ਕਿ ਸਿੱਖੀ ਸਰੂਪ ਦੀ ਅਸੀਂ ਸੰਭਾਲ ਨਹੀਂ ਕਰ ਰਹੇ।
ਉਹ ਕਹਿ ਦਿੰਦੇ ਨੇ ਸਾਨੂੰ ਅ- ਅੰਦਰ ਦੀ ਸਾਡੀ ਸਿੱਖੀ ਹੈ ਜੀ, ਬਾਹਰ ਦੀ ਸਿੱਖੀ ਕੀ ਕਰਨੀ? ਭਾਈ, ਕਮਾਲ ਹੋ ਗਈ। ਇੱਕ ਪੁਰਾਣੇ ਵਕਤਾਂ ਵਿੱਚ ਸਿੱਕੇ ਹੁੰਦੇ ਸਨ, ਸਿੱਕੇ ਤੋਂ ਰੁਪਏ ਦੇ ਵਿੱਚ ਇੱਕ ਤੋਲਾ ਚਾਂਦੀ ਹੁੰਦੀ ਸੀ ਤੇ ਜੇ ਵਿੱਚ ਚਾਂਦੀ ਨਹੀਂ ਤੇ ਉਹਨੂੰ ਸਿੱਕੇ ਨੂੰ ਵੀ ਖੋਟਾ ਸਮਝਿਆ ਜਾਂਦਾ ਸੀ। ਤੇ ਉਸ ਸਿੱਕੇ ਉੱਪਰ ਬਾਦਸ਼ਾਹੀ ਮੋਹਰ, ਕੋਈ ਨਿਸ਼ਾਨ ਵੀ ਹੁੰਦਾ ਸੀ। ਉਹ ਨਿਸ਼ਾਨ ਨਾ ਹੋਵੇ ਤਾਂ ਵੀ ਸਿੱਕਾ ਖੋਟਾ, ਤੇ ਅੰਦਰੋਂ ਚਾਂਦੀ ਪੂਰੀ ਨਾ ਹੋਵੇ, ਯਾਨੀ ਅੰਦਰ ਦਾ ਗੁਣ ਨਾ ਹੋਵੇ, ਤੇ ਤਾਂ ਵੀ ਖੋਟਾ। ਜਿਹੜਾ ਸਿੱਖ ਬਾਹਰੋਂ ਰੂਪ ਕਰਕੇ ਸਿੱਖੀ ਦੀ ਮੋਹਰ ਜਿਹਦੇ ਕੋਲ ਨਹੀਂ, ਸਿੱਖੀ ਸਰੂਪ ਨਹੀਂ, ਪੰਜ ਕਕਾਰੀ ਵਰਦੀ ਧਾਰਨੀ ਨਹੀਂ, ਉਹ ਵੀ ਉਹ ਖੋਟੇ ਪੈਸੇ ਵਾਂਗ ਹੈ। ਤੇ ਜਿਸ ਨੇ ਬਾਹਰੋਂ ਰੂਪ ਤੇ ਹੈ, ਬਾਹਰ ਮੋਹਰ ਤੇ ਹੈ, ਪਰ ਵਿੱਚ ਚਾਂਦੀ ਨਹੀਂ, ਭਾਵ ਜਿਹਦੇ ਅੰਦਰ ਸਿੱਖੀ ਨਹੀਂ, ਸਿੱਖੀ ਸੂਰਤ ਔਰ ਸੀਰਤ, ਸਿੱਖੀ ਸੀਰਤ, ਸਿੱਖੀ ਸੁਭਾਅ, ਸਿੱਖੀ ਰਹਿਤ ਬਹਿਤ, ਇਹ ਹੈ ਅੰਦਰ ਦੀ ਉਹ ਸ਼ਕਤੀ, ਇਹ ਹੈ ਅੰਦਰ ਦੀ ਉਹ ਤੁਹਾਡੀ ਕੀਮਤ, ਆਤਮਿਕ ਕੀਮਤ। ਜਿਹੜਾ ਆਤਮਿਕ ਤੌਰ ਤੇ ਸਿੱਖ ਨਹੀਂ, ਉਹ ਵੀ ਅਧੂਰਾ, ਜਿਹੜਾ ਸਰੀਰਕ ਤੌਰ ਤੇ ਸੰਪੂਰਨ ਨਹੀਂ, ਉਹ ਵੀ ਅਧੂਰਾ। ਤੋ ਇਹ ਗੱਲ ਚੰਗੀ ਤਰ੍ਹਾਂ ਸਮਝ ਲਿਓ ਕਿ ਕੋਈ ਵੀ ਕਾਗਜ਼ ਨੋਟ ਨਹੀਂ ਹੁੰਦਾ, ਉਹਦੇ ਉੱਤੇ ਬਾਦਸ਼ਾਹੀ ਨਿਸ਼ਾਨ ਨੇ, ਮੋਹਰਾਂ ਨੇ, ਗਵਰਨਰ ਦੇ ਦਸਤਖਤ ਨੇ, ਫਿਰ ਜਾ ਕੇ ਉਹ ਨੋਟ ਮੰਨਿਆ ਜਾਂਦਾ ਹੈ। ਉਹ ਕਾਗਜ਼ ਭਾਵੇਂ ਕਿੰਨਾ ਕੀਮਤੀ ਹੋਵੇ, ਪਰ ਉਹਦੇ ਉੱਤੇ ਉਹ ਜਿਹੜੇ ਨਿਸ਼ਾਨ ਨੇ ਹਕੂਮਤ ਦੇ, ਉਹ ਜ਼ਰੂਰੀ ਚਾਹੀਦੇ ਨੇ। ਤੋ ਗੁਰੂ ਪਾਤਸ਼ਾਹ ਵੱਲੋਂ ਜਿਹੜਾ ਸਾਡਾ ਸਰੂਪ ਨਿਯਤ ਕੀਤਾ ਗਿਆ ਹੈ, ਕਈ ਇਹ ਵੀ ਕਹਿ ਦਿੰਦੇ ਨੇ ਕਿ ਜੀ ਅਹ, ਸ- ਕੇਸਾਧਾਰੀ ਸਿੱਖ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੈਦਾ ਕੀਤੇ, ਗੁਰੂ ਨਾਨਕ ਸਾਹਿਬ ਦੇ ਵੇਲੇ ਕੇਸਾਧਾਰੀ ਨਹੀਂ ਸਨ ਹੁੰਦੇ, ਸਿੰਘ ਵੀ ਨਹੀਂ ਸਨ ਹੁੰਦੇ ਨੇ। ਗੁਰੂ ਸਾਹਿਬ ਦੇ ਨਾਲ ਗੁਰੂ ਨਾਨਕ ਦੇਵ ਲਫ਼ਜ਼ ਲੱਗਾ ਹੋਇਆ ਹੈ। ਕਈਆਂ ਗੁਰੂਆਂ ਦੇ ਨਾਲ, ਜਿਸ ਤਰ੍ਹਾਂ ਰਾਮਦਾਸ ਜੀ, ਅਮਰਦਾਸ ਜੀ, ਦਾਸ ਲਫ਼ਜ਼ ਲੱਗਾ। ਉਹ ਭਾਈ, ਗੱਲ ਸੁਣੋ, ਇਹ ਢੁੰਜਰਾਂ ਨਾ ਵਟੋ ਆਪਣੀਆਂ ਢਿੱਲਾਂ ਨੂੰ, ਆਪਣੇ ਆਲਸ ਦਲਿੱਦਰਪੁਣੇ ਨੂੰ ਤੁਸੀਂ ਸਿੱਖੀ ਸਿਧਾਂਤਾਂ ਨਾਲ ਨਾ ਜਾ ਕੇ ਜੋੜੋ। ਗੁਰੂ ਨਾਨਕ ਸਾਹਿਬ ਬਿਲਕੁਲ ਕੇਸਾਧਾਰੀ ਸਨ, ਇਹ ਚੀਜ਼ ਸਾਬਤ ਹੈ ਬਿਲਕੁਲ। ਕਈ ਦਫਾ ਕੋਰਟਾਂ ਵਿੱਚ ਵੀ ਇਹ ਚੀਜ਼ ਸਾਬਤ ਕੀਤੀ ਗਈ ਕਿ ਗੁਰੂ ਨਾਨਕ ਸਾਹਿਬ ਕੇਸਾਧਾਰੀ ਸਨ। ਉਹ ਜਿਹਨਾਂ ਨੂੰ ਵੀ ਉਹਨਾਂ ਦਾ ਸਿੱਖ ਬਣਦਾ ਸੀ, ਆ ਕੇ ਉਹਨਾਂ ਦਾ ਸੇਵਕ ਬਣਦਾ ਸੀ ਤੇ ਉਹਨਾਂ ਕੋਲੋਂ ਗੁਰਿਆਈ ਲੈਂਦਾ ਸੀ, ਉਸ ਨੂੰ ਵੀ ਉਹ ਸਾਬਤ ਸੂਰਤ ਰਹਿਣ ਦੀ ਹਦਾਇਤਾਂ ਕਰਦੇ ਸਨ। ਬਾਕੀ ਰਹੀ ਗੱਲ ਕਿ ਜੀ ਜੀ ਇਹ ਖਾਲਸਾ ਕੇਸਾਧਾਰੀ ਗੁਰੂ ਗੋਬਿੰਦ ਸਿੰਘ ਨੇ ਸਾਜਿਆ ਸੀ, ਫੌਜ ਦੀ ਲੋੜ ਸੀ, ਤਾਂ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਜਿਆ ਸੀ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਵੀ ਤੇ ਚਾਰ ਜੰਗਾਂ ਲੜੀਆਂ। ਸ਼ਸਤਰ ਵੀ ਉਦੋਂ ਵੀ ਉਦੋਂ ਵੀ ਸਿੱਖ ਸ਼ਸਤਰਧਾਰੀ ਸੀ, ਕੇਸਾਧਾਰੀ ਸਾਬਤ ਸੂਰਤ ਸੀ। ਤੋ ਜਿਹੜੀ ਇਹ ਖਾਲਸਾ ਪੰਥ ਹੈ, ਇਹਦੇ ਬਾਣੀ ਹੀ ਗੁਰੂ ਨਾਨਕ ਸਾਹਿਬ ਹਨ। ਨੌ ਗੁਰੂ ਸਾਹਿਬਾਨ ਨੇ ਇਸ ਸਿੱਖ ਮਤ ਅਨੁਸਾਰ ਜੈਸਾ ਜੀਵਨ ਹੋਣਾ ਚਾਹੀਦਾ ਹੈ, ਜੈਸਾ ਇਨਸਾਨ ਅੰਦਰੋਂ ਬਾਹਰੋਂ ਸੂਰਤ ਕਰਕੇ ਸੀਰਤ ਕਰਕੇ ਹੋਣਾ ਚਾਹੀਦਾ ਹੈ, ਉਹ ਸਾਰੇ ਸਿਧਾਂਤ ਗੁਰੂ ਨਾਨਕ ਸਾਹਿਬ ਨੇ ਘੜੇ, ਗੁਰੂ ਨਾਨਕ ਸਾਹਿਬ ਦੇ ਮੁਖੋਂ ਉਚਾਰਨ ਹੋਏ ਔਰ ਉਹਨਾਂ ਸਿਧਾਂਤਾਂ ਤੇ ਹੀ ਬਾਕੀ ਗੁਰੂ ਸਾਹਿਬਾਨ ਨੇ ਪਹਿਰਾ ਦੇ ਕੇ ਗੁਰੂ ਗੋਬਿੰਦ ਸਿੰਘ ਦੇ ਵੇਲੇ ਆ ਕੇ ਇੱਕ ਸੰਪੂਰਨ ਮਨੁੱਖ ਦੀ ਜਿਹੜੀ ਘਾੜਤ ਸੀ, ਉਹ ਸਮਾਜ ਦੇ ਸਾਹਮਣੇ ਰੱਖ ਦਿੱਤੀ ਗਈ ਕਿ ਸਿੱਖ ਇਸ ਤਰ੍ਹਾਂ ਦਾ ਸਾਬਤ ਸੂਰਤ ਹੋਣਾ ਚਾਹੀਦਾ ਹੈ, ਪੰਜ ਕਕਾਰੀ ਵਰਦੀ ਦੇ ਧਾਰਨੀ ਹੋਣਾ ਚਾਹੀਦਾ ਹੈ, ਕਿਉਂਕਿ ਆਤਮਿਕ ਤੌਰ ਤੇ ਭਗਤੀ ਕਰਨ ਵਾਲਾ ਔਰ ਸਰੀਰਕ ਤੌਰ ਤੇ ਇੱਕ ਸ਼ਕਤੀਸ਼ਾਲੀ ਯੋਧਾ ਵੀ ਹੋਣਾ ਚਾਹੀਦਾ ਹੈ, ਜਿਹੜਾ ਆਪਣੀ ਇੱਜ਼ਤ ਪਤ, ਧੀ ਭੈਣ ਦੀ ਇੱਜ਼ਤ ਪਤ, ਦੇਸ਼ ਦੀ ਇੱਜ਼ਤ ਪਤ ਲਈ ਸ਼ਸਤਰ ਉਠਾ ਸਕੇ। ਬੁਜ਼ਦਿਲ ਕਾਇਰ ਸਿੱਖ ਨਹੀਂ ਹੋ ਸਕਦਾ। ਸਿੱਖ ਸੰਤ ਸਿਪਾਹੀ ਦਾ ਨਾਮ ਹੈ। ਤੋ ਇੱਥੇ ਆ ਕੇ ਸੰਪੂਰਨਤਾ ਹੋਈ ਹੈ।
ਔਰ ਉਹਦੇ ਉੱਤੇ ਫਿਰ ਪਾਬੰਦੀ ਲੱਗ ਗਈ ਕਿ ਜਿਹੜਾ ਇਸ ਸਰੂਪ ਨੂੰ ਵਿਗਾੜਦਾ ਹੈ, ਉਹ ਵੀ ਸਿੱਖੀ ਚੋਂ ਪਤਿਤ ਹੈ। ਜਿਹੜਾ ਰਹਿਤ ਬਹਿਤ ਨਹੀਂ ਰੱਖਦਾ, ਉਸ ਨੂੰ ਵੀ ਤਨਖਾਹੀਆ ਜਾਂ ਪਤਿਤ ਕਰਾਰ ਦਿੱਤਾ ਜਾ ਸਕਦਾ ਹੈ। ਲਿਹਾਜ਼ਾ ਅਸੀਂ ਇਸ ਇਹਨਾਂ ਸਿੱਖੀ ਸਿਧਾਂਤਾਂ ਨੂੰ ਸਮਝੀਏ ਔਰ ਐਵੇਂ ਢੁੰਜਣਾ ਨਾ ਕਰੀਏ ਤੇ ਆਪੇ ਹੀ ਆਪਣੇ ਸਿਧਾਂਤਾਂ ਨੂੰ ਚੈਲੰਜ ਨਾ ਕਰੀਏ। ਔਰ ਇਹ ਗੱਲ ਕਦੇ ਵੀ ਨਹੀਂ ਪ੍ਰਵਾਨ ਹੋ ਸਕਦੀ, ਨਾ ਹੀ ਹੋਣੀ ਚਾਹੀਦੀ ਹੈ। ਇਸ ਪਾਸੇ ਸ਼੍ਰੋਮਣੀ ਕਮੇਟੀ ਅਕਾਲ ਤਖਤ ਅਕਾਲ ਸਾਹਿਬ ਸਾਹਿਬਾਨ ਜੋ ਹੈ, ਉਹਨਾਂ ਨੂੰ ਖਾਸ ਨੋਟਿਸ ਲੈਣਾ ਚਾਹੀਦਾ ਹੈ ਕਿ ਕੋਈ ਤਰੇ ਬਿਨਾਂ ਕੇਸੀ ਬੰਦਾ ਆਪਣੇ ਆਪ ਨੂੰ ਸਿੱਖ ਨਾ ਅਖਵਾਏ, ਨਾ ਉਸ ਨੂੰ ਸਿੱਖੀ ਦਾ ਮਾਣ ਦਿੱਤਾ ਜਾਏ। ਜੇ ਉਹਨੂੰ ਸਿੱਖੀ ਇੰਨੀ ਪਿਆਰੀ ਹੈ ਤੇ ਫਿਰ ਸਾਬਤ ਸੂਰਤ ਦਸਤਾਰ ਸਿਰਾ ਹੋ ਜਾਣ। ਤੋ ਇਹ ਇੱਕ ਅੱਜ ਜਿਹੜਾ ਅਸੀਂ ਵਿਸ਼ਾ ਵਿਚਾਰਿਆ, ਸਿੱਖੀ ਬੈਰੂਨੀ ਸਰੂਪ, ਕਿ ਬਾਹਰਲਾ ਸਰੂਪ ਜਿਹੜਾ ਸਾਡਾ, ਇਹ ਵੀ ਸਿੱਖੀ ਦੇ ਆਧਾਰ ਤੇ ਹੋਣਾ ਚਾਹੀਦਾ। ਇਹ ਤੁਸੀਂ ਕੁਦਰਤੀ ਦੇਖੋ, ਜਿਹੜਾ ਅੰਦਰ ਦੀ ਸਿੱਖੀ ਦੀ ਗੱਲ ਕਰਦਾ ਹੈ ਤੇ ਅੰਦਰ ਦੀ ਸਿੱਖੀ ਵਿੱਚ ਉਹ ਗੁਰਬਾਣੀ ਅਨੁਸਾਰ ਕਮਾਉਣ ਹੁੰਦੀ ਹੈ। ਤੇ ਗੁਰਬਾਣੀ ਦੀ ਪਹਿਲੀ ਪੌੜੀ 'ਚ ਲਿਖਿਆ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਰਜ਼ਾਈ ਤੋਂ ਭਾਵ ਹੈ ਰੱਬੀ ਰਜ਼ਾ ਵਿੱਚ, ਰੱਬੀ ਹੁਕਮ ਵਿੱਚ, ਰੱਬੀ ਭਾਣੇ ਵਿੱਚ, ਰੱਬ ਦੇ ਕਿਸੇ ਕੰਮ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ, ਪਰਮਾਤਮਾ ਦੇ ਵਰਤੇ ਹੁਕਮ ਦੇ ਉਲਟ ਕੰਮ ਨਹੀਂ ਕਰਨਾ। ਤੇ ਤੁਸੀਂ ਦੱਸੋ, ਜਿਹੜੇ ਦਾੜ੍ਹੀ ਕੇਸ ਆਉਂਦੇ ਨੇ, ਰੱਬ ਦੇ ਹੁਕਮ ਵਿੱਚ ਆਉਂਦੇ ਨੇ ਕਿ ਸਾਡੀ ਮਰਜ਼ੀ ਨਾਲ ਆਉਂਦੇ ਨੇ? ਜਿਨ੍ਹਾਂ ਨੂੰ ਦਾੜ੍ਹੀਆਂ ਨਹੀਂ ਹੁੰਦੀਆਂ ਕਿਸੇ ਕਾਰਨ ਜਾਂ ਕੇਸ ਨਹੀਂ ਹੁੰਦੇ, ਤੇ ਕਿਆ ਉਹ ਆਪਣੀ ਮਰਜ਼ੀ ਨਾਲ ਬਣਾ ਸਕਦੇ ਨੇ? ਉਹ ਨਕਲੀ ਹੁੰਦੇ ਨੇ, ਅਸਲੀ ਤਾਂ ਨਹੀਂ ਕੋਈ ਬਣਾ ਸਕਦਾ। ਤੋ ਇਹ ਸਾਡੇ ਦਾੜ੍ਹੀ ਕੇਸ, ਸਾਡਾ ਇਹ ਸਰੂਪ ਸਰੀਰ ਦਾ, ਇਹ ਪ੍ਰਮਾਤਮਾ ਨੇ ਬਣਾਇਆ ਤੇ ਇਸ ਸਰੂਪ ਨੂੰ ਕਾਇਮ ਰੱਖਣਾ, ਇਹਦੇ ਛੇੜਛਾੜ ਨਾ ਕਰਨੀ ਹੀ ਰੱਬੀ ਰਜ਼ਾ ਵਿੱਚ ਚੱਲਣਾ ਹੈ। ਜੇ ਅੰਦਰ ਦੀ ਸਿੱਖ ਮਾਨ ਕਮਾਣੀ ਹੈ, ਜਿਹਦੇ ਅੰਦਰ ਸਿੱਖੀ ਆ ਗਈ, ਉਹ ਤੇ ਰੱਬੀ ਰੂਪ ਨੂੰ ਵਿਗਾੜ ਹੀ ਨਹੀਂ ਸਕਦਾ। ਉਹ ਭਾਈ, ਇਹ ਤੁਹਾਡੇ ਸਰੀਰ ਜਿਹੜੇ ਨੇ, ਇਸ ਰੱਬ ਦੇ ਹਰਮੰਦਰ ਹਨ, ਹਰੀ ਦੇ ਵਸਣ ਦੇ ਘਰ ਹਨ। ਹਰਮੰਦਰ ਇਹ ਸਰੀਰ ਹੈ, ਗਿਆਨ ਰਤਨੀ ਪ੍ਰਗਟ ਹੋਏ। ਇਹ ਗਿਆਨ ਰਤਨ ਪੱਲੇ ਆ ਜਾਏ ਤਾਂ ਸਮਝ ਆਉਂਦੀ ਹੈ ਤੇ ਹਰੀ ਦਾ ਸਰੀਰ ਹੈ, ਹਰ ਸਰੀਰ ਵਿੱਚ, ਇਹ ਹਰ ਸਰੀਰ ਵਿੱਚ ਪ੍ਰਮਾਤਮਾ ਵਸਦਾ ਪਿਆ। ਸਭ ਮੇ ਜੋ ਜੋਤ ਹੈ ਸੋਈ, ਤਿਸ ਦਾ ਚੈਨ ਸਭ ਮੇ ਚਾਨਣ। ਰੱਬੀ ਜੋਤ ਅੰਦਰ ਵਸਦੀ ਪਈ ਹੈ ਤੇ ਰੱਬੀ ਜੋਤ ਨੂੰ ਜਿਸ ਕਿਸਮ ਦਾ ਘਰ ਚਾਹੀਦਾ ਸੀ ਵਸਣ ਵਾਸਤੇ, ਉਹਨਾਂ ਨੇ ਵੈਸੇ ਵੈਸੇ ਇਹ ਸਰੀਰ ਬਣਾਏ ਔਰ ਇਹਨਾਂ ਸਰੀਰ ਵਿੱਚ ਉਹ ਪਰਮਾਤਮਾ ਦੀ ਜੋਤ ਵਸਦੀ। ਇਹਨੂੰ ਭੰਨ ਤੋੜ ਕਰਨੀ, ਆਪਣੀ ਕਾਰੀਗਰੀ ਕਰਨੀ, ਕਿਆ ਅਸੀਂ ਪਰਮਾਤਮਾ ਨਾਲੋਂ ਜ਼ਿਆਦਾ ਸਿਆਣੇ ਬਣਦੇ ਹਾਂ? ਦਾੜ੍ਹੀ ਦੀ ਲੋੜ ਨਾ ਹੁੰਦੀ ਤੇ ਪਰਮਾਤਮਾ ਨਾ ਲਾਂਦਾ ਮਰਦਾਂ ਨੂੰ। ਕੁੜੀਆਂ ਨੂੰ ਨਹੀਂ ਉਸਨੇ ਲੋੜ ਮਹਿਸੂਸ ਕੀਤੀ, ਔਰਤਾਂ ਨੂੰ ਦਾੜ੍ਹੀ ਨਹੀਂ ਹੁੰਦੀ, ਮਰਦਾਂ ਨੂੰ ਹੁੰਦੀ ਹੈ। ਤੋ ਇਹ ਇਹ ਉਸ ਪਰਮਾਤਮਾ ਦੀ ਰਜ਼ਾ ਹੈ ਕਿ ਇਹ ਸਾਡਾ ਐਸਾ ਸਰੂਪ ਹੈ। ਐਸਾ ਸਰੂਪ ਉਸ ਪਰਮਾਤਮਾ ਨੂੰ ਪਸੰਦ ਸੀ, ਜੈਸਾ ਉਸਨੇ ਇਨਸਾਨ ਨੂੰ ਸਾਫ ਸੂਰਤ ਬਣਾਇਆ, ਜਿੱਥੇ ਅੱਖਾਂ, ਨੱਕ, ਮੂੰਹ, ਕੰਨ, ਸਰੀਰ ਦੇ ਹੋਰ ਅੰਗ ਲੋੜ ਸਨ, ਐਨ ਟਿਕਾਣੇ ਸਿਰ ਸਹੀ ਥਾਂ ਤੇ ਉਸਨੇ ਸਾਰੀਆਂ ਚੀਜ਼ਾਂ ਲਗਾ ਕੇ ਰੱਖੀਆਂ ਨੇ। ਸਰੀਰ ਦੀ ਕਿਸੇ ਅੰਦਰ ਦੀ ਬਣਤਰ ਦੇਖੀਏ, ਸਭ ਤੋਂ ਕੀਮਤੀ ਸਾਡੇ ਜਿਹੜੇ ਅੰਗ ਨੇ, ਜਿਸ ਤਰ੍ਹਾਂ ਦਿਮਾਗ ਹੈ, ਦਿਲ ਹੈ, ਗੁਰਦੇ ਨੇ, ਫੇਫੜੇ ਨੇ, ਇਹ ਤੁਸੀਂ ਦੇਖੋ ਕਿਸ ਤਰ੍ਹਾਂ ਪਸਲੀਆਂ ਦੇ ਅੰਦਰ ਸਾਂਭ ਕੇ ਰੱਖੇ ਨੇ। ਪਸਲੀਆਂ ਦੀ ਬਾਹਰੋਂ ਇੱਕ ਸਖਤ ਪਸਲੀਆਂ ਦੀ ਹੱਡੀਆਂ ਦੀ ਵਾੜ ਹੈ ਤਗੜੀ ਬਾਹਰੋਂ, ਦਿਮਾਗ ਹੈ ਸਾਡਾ, ਤੁਸੀਂ ਦੇਖੋ ਦਿਮਾਗ ਦੀ ਬਾਹਰਲੀ ਜਿਹੜੀ ਖੋਪੜੀ ਕਿਤਨੀ ਸਖਤ ਹੁੰਦੀ ਹੈ, ਕਿਉਂਕਿ ਬਹੁਤ ਕੀਮਤੀ ਅੰਦਰ ਜਿਹੜਾ ਹੈ ਦਿਮਾਗ ਹੈ, ਉਹਦੇ ਬਹੁਤ ਛੋਟੇ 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 ਸੈਲਜ਼, ਨਸਾਂ ਨੇ, ਉਹਨਾਂ ਦੀ ਸੰਭਾਲ ਵਾਸਤੇ ਖੋਪੜੀ ਦੇਖੋ ਕਿਤਨੀ ਮਜ਼ਬੂਤ ਹੈ। ਜਿੰਨੀ ਦੇਰ ਚੰਗੀ ਕੋਈ ਜ਼ੋਰ ਦੀ ਸੱਟ ਨਾ ਮਾਰੇ, ਖੋਪੜੀ ਟੁੱਟਦੀ ਨਹੀਂ ਸੌਖੀ ਸੌਖੀ। ਤੋ ਪਰਮਾਤਮਾ ਨੇ ਸਰੀਰ ਦੀ ਬਣਤਰ ਬਹੁਤ ਪਿਆਰੀ ਬਣਾਈ ਹੈ ਭਾਈ, ਸਾਨੂੰ ਉਸ ਨੂੰ ਬਦਲਣ ਦੀ ਲੋੜ ਨਹੀਂ। ਇਸੇ ਵਾਸਤੇ ਸਿੱਖੀ ਵਿੱਚ ਨੱਕ ਕੰਨ ਛੇਦਕ ਗਹਿਣੇ ਪਾਉਣ ਦੀ ਵੀ ਆਗਿਆ ਨਹੀਂ। ਬਈ ਨੱਕ ਵਿੱਚ ਕੋਈ ਕੋਕਾ ਪਾਉਣ ਵਾਸਤੇ, ਕੋਈ ਨਲੀ ਪਾਉਣ ਵਾਸਤੇ ਨੱਕ 'ਚ ਸੁਰਾਖ ਪਰਮਾਤਮਾ ਨੇ ਨਹੀਂ ਬਣਾਇਆ। ਕੰਨਾਂ ਵਿੱਚ ਕਾਂਟੇ ਵਾਲੀਆਂ ਪਾਉਣ ਵਾਸਤੇ ਪਰਮਾਤਮਾ ਨੇ ਕੋਈ ਸੁਰਾਖ ਨਹੀਂ ਬਣਾਇਆ ਹੋਇਆ। ਤੇ ਅਸੀਂ ਆਪਣੇ ਕੋਲੋਂ ਬਣਾ ਕੇ ਕਾਰੀਗਰੀ ਕਰੀਏ ਤਾਂ ਮਤਲਬ ਹੈ ਪਰਮਾਤਮਾ ਨੂੰ ਗਲਤੀ ਲੱਗ ਗਈ ਹੈ, ਉਸਨੇ ਸਰੀਰ ਠੀਕ ਨਹੀਂ ਬਣਾਇਆ। ਕੁਝ ਹੋਰ ਵੀ ਲੋੜਾਂ ਸਨ ਸਰੀਰ ਵਿੱਚ ਜਿਹੜੀਆਂ ਉਸਨੇ ਨਹੀਂ ਲਾਈਆਂ ਤਾਂ ਅਸੀਂ ਲਾ ਰਹੇ ਹਾਂ। ਭਾਈ, ਕੁਦਰਤ ਦੀ ਕਾਰੀਗਰੀ ਵਿੱਚ ਆਪਣੀ ਕਾਰੀਗਰੀ ਨਾ ਮਾਰੋ। ਅਗਰ ਰੱਬ ਦੀ ਰਜ਼ਾ ਵਿੱਚ ਤੁਰਨਾ ਚਾਹੁੰਦੇ ਹੋ, ਅੰਦਰ ਦੀ ਸਿੱਖੀ ਪਾਲਦੇ ਹੋ, ਤਾਂ ਅੰਦਰ ਦੀ ਸਿੱਖੀ ਬਾਹਰ ਦੀ ਸਿੱਖੀ ਦੀ ਵੀ ਰਾਖੀ ਕਰਦੀ ਹੈ। ਅੰਦਰ ਸਿੱਖੀ ਹੋਏ ਤਾਂ ਬਾਹਰਲੀ ਸਿੱਖੀ ਵੀ ਪਚਦੀ ਹੈ, ਤੇ ਬਾਹਰਲੀ ਸਿੱਖੀ ਜਿਹੜੀ ਹੈ ਸਾਡੇ ਅੰਦਰਲੇ ਆਤਮਿਕ ਜੀਵਨ ਦਾ ਪ੍ਰਗਟਾਵਾ ਹੈ। ਤੇ ਜਿਹੜੇ ਕੇਸਾਂ ਦਾੜ੍ਹੀ ਦੀ ਬੇਅਦਬੀ ਕਰਦੇ ਨੇ, ਉਹ ਸਾਹਮਣੇ ਆਪਣੀ ਕਮਜ਼ੋਰੀ ਦੱਸਣੇ, ਇਹ ਕਮਜ਼ੋਰ ਬੰਦਾ ਹੈ, ਆਪਸੀ ਦਰਿਦਰੀ ਬੰਦਾ ਹੈ, ਇਹ ਸਿੱਖੀ ਸਰੂਪ ਦੀ ਸੰਭਾਲ ਨਹੀਂ ਕਰਨ ਦੇ ਯੋਗ ਆਪਣੇ ਆਪ ਨੂੰ ਸਮਝਦਾ, ਜਾਂ ਫਿਰ ਇਹ ਫੈਸ਼ਨ ਪ੍ਰਸਤ ਸੋਚ ਹੈ ਇਸ ਦੀ, ਇਹ ਫੈਸ਼ਨ ਪ੍ਰਸਤ ਸੋਚ ਹੈ ਇਸ ਦੀ। ਉਹ ਫਿਲਮਾਂ ਦੇ ਐਕਟਰ ਦੇਖ ਦੇਖ ਕੇ ਨਾ ਘੋਣੇ ਮੋਣੇ, ਤੇ ਇਹਨੂੰ ਵੀ ਉਹ ਰੂਪ ਧਾਰਨ ਕਰਨਾ ਜ਼ਿਆਦਾ ਪਸੰਦ ਆਉਂਦਾ ਹੈ, ਸਿੱਖੀ ਸਰੂਪ ਨੂੰ ਪਸੰਦ ਨਹੀਂ ਹੈ। ਅਨਮਤੀ ਲੋਕ, ਇੱਕ ਅਫਰੀਕਨ ਮੁਸਲਮਾਨ ਇਹ ਕਹਿੰਦਾ ਹੈ ਕਿ "Bearded Sikh looks like a lion, rest of us looks like sheep." ਇੱਕ ਇੱਕ ਮੁਸਲਮਾਨ ਨੂੰ ਇਹ ਸਮਝ ਆ ਗਈ ਕਿ ਸਿੱਖੀ ਸਰੂਪ ਕਿੰਨਾ ਪਿਆਰਾ ਹੈ ਔਰ ਸਾਨੂੰ ਅਜੇ ਤੱਕ ਸਮਝ ਨਹੀਂ ਆਈ। ਤਾਂ ਸਮਝੀਏ, ਇਸ ਚੁਣੌਤੀ ਨੂੰ ਸਵੀਕਾਰ ਕਰਕੇ ਇਸ ਚੁਣੌਤੀ ਨੂੰ ਖਤਮ ਕਰੀਏ ਅਸੀਂ, ਔਰ ਇਹ ਬੇਅਦਬੀ ਜਿਹੜੀ ਹੈ ਕੇਸਾਂ ਦੀ, ਇਹ ਦੂਰ ਕਰਕੇ ਸਾਬਤ ਸੂਰਤ ਦਸਤਾਰ ਸਿਰਾ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।